ਮੈਂ 4 ਮਹੀਨੇ ਕਹਿੰਦੇ ਪਹਿਲਾਂ ਗਿਆ ਜੇ 4 ਮਹੀਨੇ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਨਾ ਤੇ ਮੈਂ ਸਭ ਕੁਝ ਹੀ ਛੱਡ ਦਾਂਗਾ ਜੇ ਸੱਚਾ ਹੋਵੇ ਤਾਂ ਝੂਠ ਬੋਲੀ ਜਾਂਦੇ ਆ ਔਰ ਬੋਲੀ ਜਾਂਦੇ ਮੈਂ ਇਹਨਾਂ ਨੂੰ ਕੋਈ ਜਵਾਬ ਨਹੀਂ ਇਹ ਹੁਕਮਨਾਮੇ ਹੁਣ ਵੀ ਬਦਲ ਸਕਦੇ ਆ ਜਹੇਦਾਰ ਬਦਲ ਕੇ ਨਵੇਂ ਜਹੇਦਾਰ ਲਾ ਕੇ ਦੋ ਤਰੀਕ ਦਾ ਹੁਕਮਨਾਮਾ ਬਦਲ ਸਕਦੇ ਆ ਕੋਈ ਵੱਡੀ ਗੱਲ ਥੋੜੀ ਇਨਸੀਡੈਂਟ ਦਾ ਨਿਬੇੜਾ ਪੰਧਾ ਬਣਾਉਣ ਦੀਆਂ ਚਰਚਾ ਬਾਤ ਚੱਲ ਰਹੀ ਹੈ ਪਰ ਕੀ ਕਹਿਣਾ ਚਾਹੁੰਦੇ ਨੇ ਦੇਖੋ ਜੀ ਮੈਂ ਲੈਕਚਰ ਦੇ ਵਿੱਚ ਵੀ ਕਹਿ ਦਿੱਤਾ ਕਿ ਜਿਹੜਾ 1999 ਦੇ ਵਿੱਚ ਮਤਾ ਰਿਲੀਜ਼ ਹੋਇਆ ਧਰਮ ਨਿਰਕਮਟੀ ਦਾ ਉਹਨੇ ਹਰ ਸਿੱਖ ਦੇ ਹਿਰਦੇ ਨੂੰ ਇੱਕ ਸਕੂਨ ਦਿੱਤਾ ਵੀ ਯਾਰ ਸਾਡੇ ਇੱਡੇ ਦਾਨੇ ਸਿਆਣੇ ਮੈਂਬਰ ਸੀ ਸ਼ੋਮਿੰਗ ਕਮੇਟੀ ਦੇ ਜਿਨ੍ਹਾਂ ਨੇ ਨਾ ਸੋਨਾ ਜਿਹੜਾ ਮਤਾ ਪਾਇਆ ਲੇਕਿਨ ਥੋੜੇ ਸਮੇਂ ਬਾਅਦ ਹੀ ਜਿਹੜਾ ਉਹ ਖੰਡਣ ਆ ਗਿਆ ਕਿ ਨਹੀਂ ਜੀ ਇਹ ਤਾਂ ਰੱਦ ਕਰ ਦਿੱਤਾ ਜੀ ਮਤਲਬ ਵਧੀਆ ਚੀਜ਼ ਨੂੰ ਰੱਦ ਸਭ ਇੱਕ ਚਰਚਾ ਚੱਲ ਰਹੀ ਹੈ ਕਿ ਤੁਹਾਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਉਹ ਨਹੀਂ ਨਹੀਂ ਜੀ ਅਸੀਂ ਤਾਂ ਸੇਵਾਦਾਰ ਬਣ ਜਾਈਏ ਨਾ ਸੇਵਾ ਕਰ ਲਈਏ ਕੌਮ ਦੀ ਇਹੀ ਗੱਲ ਦਾ ਭਰਾਨਾ ਜੀ ਮਾਗੇ ਕਿਹਾ ਸੀ ਪਿੰਡ ਦੇ ਵਿੱਚ 30 ਵੋਟਾਂ ਪਈਆਂ ਕਹਿੰਦੇ ਜੇ ਇਸ 500 ਬੰਦਾ ਦੀ ਭਰਤੀ ਕਰ ਲਿਆ ਉਹ ਜਿਹੜੇ ਪਿੰਡ ਚ 30 ਵੋਟਾਂ ਪਈਆਂ ਉਥੇ 500 ਬੰਦੇ ਦੀ ਭਰਤੀ ਕਿਵੇਂ ਹੋਣੀ ਹੈ ਭਰਾਨੀ ਵਾਲੀ ਗੱਲ ਖੁਸ਼ੀ ਹੋ ਰਹੀ ਹੈ ਜੇ 33 ਲੱਖੋਂ ਭਰਤੀ ਹੋਈ ਹੁੰਦੀ ਤੇ 18 ਲੱਖ ਵੋਟ ਪਈ ਹੈ ਵਿਧਾਨ ਉਹਦੇ ਅਸੈਂਬਲੀ ਦੇ ਵਿੱਚ ਇੱਕ ਸੀਟ ਆਈ ਹੈ ਜੇ ਤੇ 36 ਲੱਖ ਹੁੰਦੀ ਤਾਂ ਦੋ ਆਉਣੀਆਂ ਚਾਹੀਦੀਆਂ ਸੀ